ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਘਰ ਪਹਿਲਾ ਤੇ ਤੁਕੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਕਿਸ ਹਾਂ ਜਾਚੀ ਕਿਸ ਆਰਾਦੇ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸ ਖਾਕੂ ਰਲਸੀ ਨਿਰਭਉ ਨਿਰੰਕਾਰ ਭਵ ਖੰਡਨਾ ਸਭ ਸੁਖ ਨਵ ਨਿਦ ਦੇਸੀ ਕਿਸ ਹਾਂ ਜਾਚੀ ਕਿਸ ਆਰਾਦੇ ਜਾ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਪੋਨ ਨਰੰਕਾਰ ਭਵਖੰਡਨਾ ਸਾਭ ਸੁਖ ਨਭ ਨਿਦ ਦੇਸੀ ਹਰ ਜਿਉ ਤੇਰੀ ਦਾਤੇ ਰਾਜਾ ਮਾਨਸ ਬਪੜਾ ਕਿਆ ਸਲਾਹੇ ਕਿਆ ਤਿਸ ਕਾ ਮੋਤਾਜ ਰਹਾ ਜਿਨ ਹਰ ਧਿਆਇਆ ਸਭ ਕਿਸ ਤਿਸ ਕਾ ਤਿਸ ਕੇ ਭੂਖਾ ਗਵਾਇ ਐਸਾ ਤਨ ਦੀਆ ਸੁਖ ਦਾਤਾ ਨਿਖੋਟਨਾ ਕਬਹਿ ਜਾਏ ਆਨੰਦ ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਏ ਮਨ ਨਾਮ ਜਪ ਨਾਮ ਆਰਾਧ ਆਨੰਦ ਇਹ ਨਾਮ ਬਖਾਣੀ ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੂਕੇ ਕਾਣ ਜਮਾਣੇ ਜੇ ਨ ਕੋ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀ ਮਤ ਕੌਣ ਕਰੇ ਪ੍ਰਭ ਤੇਰੀ ਤੂੰ ਸਰਬ ਜੀ ਆ ਦਇਆਲਾ ਸਭ ਕਿਸ ਕੀਤਾ ਤੇਰਾ ਵਰਤ ਆਹ ਹਮ ਬਾਲ ਗੋਪਾਲ ਰਾਖਲੇ ਹੋ ਨਾਨਕ ਜਨ ਤੁਮਰਾ ਜਿਉ ਪਿਤਾ ਪੂਤ ਕਿਰਪਾਲ ਕੀਮਤ ਕੌਣ ਕਰ ਪ੍ਰਭ ਤੇਰੀ ਤੂੰ ਸਰਬ ਜੀਆ ਦਇਆਲਾ ਸਭ ਕਿਸ ਕੀਤਾ ਤੇਰਾ ਵਰਤ ਕਿਆ ਹਮ ਬਾਲ ਗੋਪਾਲਾ रा नानक जन तुम रा पिता पूत किरप वाहि गुरू जी का खालसा वाहि गुरू जी फतेह ਸੋਰਠਾ ਮਹੱਲਾ ਪੰਜਵਾ ਕਰ ਪਹਿਲਾ ਤੇ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਕਿਸ ਹਉ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸਾ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ ਨਿਰਪੋ ਨਰੰਕਾਰ ਪਵਖੰਡਨ ਸਭ ਸੁਖ ਨਵਨਿਦ ਦੇਸੀ